ਤੇ ਉਧਰ ਆਪਰੇਸ਼ਨ ਸਿੰਦੂਰ ਦੇ ਹੀਰੋ captain ranjit sidhu ਦਾ ਵੀਰ ਚੱਕਰ ਦੇ ਨਾਲ ਸਨਮਾਨ ਕੀਤਾ ਜਾਏਗਾ। ranjit sidhu ਨੂੰ ਵੀਰ ਚੱਕਰ ਦੇ ਨਾਲ ਸਨਮਾਨਿਤ ਕਰਨ ਦਾ ਐਲਾਨ ਕੀਤਾ ਗਿਆ ਹੈ। ਜ਼ਿਲ੍ਹਾ ਮੁਕਤਸਰ ਸਾਹਿਬ ਦੇ ਗਿੱਦੜਬਾਹਾ ਦੇ ranjit sidhu ਰਹਿਣ ਵਾਲੇ ਨੇ। ਇਸ ਤੋਂ ਪਹਿਲਾਂ ਵੀ ਕੈਪਟਨ ਰਣਜੀਤ ਇਤਿਹਾਸ ਰਚ ਚੁੱਕੇ ਨੇ। ਅੰਬਾਲਾ ਏਅਰ ਫੋਰਸ ਸਟੇਸ਼ਨ ਤੇ ਰਾਫੇਲ ਮਿਸ਼ਨ ਦਾ ਵੀ ਇਹ ਹਿੱਸਾ ਬਣੇ ਸਨ। ਫਰਾਂਸ ਤੋਂ ਰਾਫੇਲ ਲਿਆਉਣ ਵਾਲੀ ਟੀਮ ਦੇ ਵਿੱਚ ranjit sidhu ਸ਼ਾਮਿਲ ਸਨ। ਸੋ ਵਧਾਈ ਦਿੱਤੀ ਜਾ ਰਹੀ ਹੈ ਵੱਖ-ਵੱਖ ਸਿਆਸੀ ਨੇਤਾਵਾਂ ਵੱਲੋਂ ranjit sidhu ਨੂੰ ਇਸ ਸਨਮਾਨ ਦੇ ਲਈ। ਐਮਪੀ ਹਰਸਿਮਰਤ ਕੌਰ ਬਾਦਲ ਨੇ ਟਵੀਟ ਕੀਤਾ ਹੈ ਕਿ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਗਿੱਦੜਬਾਹਾ ਦੇ ਗਰੁੱਪ captain ਰਣਜੀਤ ਸਿੰਘ ਸਿੱਧੂ, ਜਿਨ੍ਹਾਂ ਨੇ ਆਪਣੀ ਮੁੱਢਲੀ ਸਿੱਖਿਆ ਬੀਬੀ ਸੁਰਿੰਦਰ ਕੌਰ ਬਾਦਲ ਮਾਲਵਾ ਸਕੂਲ ਗਿੱਦੜਬਾਹਾ ਤੋਂ ਪ੍ਰਾਪਤ ਕੀਤੀ, ਨੂੰ ਆਪਰੇਸ਼ਨ ਸਿੰਦੂਰ ਦੌਰਾਨ ਅੱਤਵਾਦੀ ਢਾਂਚੇ ਨੂੰ ਤਬਾਹ ਕਰਨ 'ਚ ਬਹਾਦਰੀ ਦਿਖਾਉਣ ਲਈ ਵੀਰ ਚੱਕਰ ਨਾਲ ਸਨਮਾਨਿਤ ਕੀਤਾ ਜਾਏਗਾ। ਸੋ ranjit sidhu ਜਿਹੜੇ ਨੇ ਪਹਿਲਾਂ ਵੀ ਆਪਣੇ ਨਾਮ ਕਈ ਉਪਲਬਧੀਆਂ ਕਰ ਚੁੱਕੇ ਨੇ ਤੇ ਹੁਣ ਉਹਨਾਂ ਨੂੰ ਆਪਰੇਸ਼ਨ ਸਿੰਦੂਰ ਦਾ ਹਿੱਸਾ ਬਣਨ ਦੇ ਲਈ ਵੀਰ ਚੱਕਰ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ। ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਜੁੜੇ ਨੇ ਫੋਨ ਲਾਈਨ ਤੇ ਹੋਰ ਜਾਣਕਾਰੀ ਦੇ ਲਈ। ਵਿਨੇਸ਼, ਪਹਿਲਾਂ ਵੀ ranjit sidhu, captain ranjit sidhu ਦਾ ਨਾਮ ਆਪਾਂ ਜ਼ਿਕਰ ਕਰ ਚੁੱਕੇ ਹਾਂ ਰਾਫੇਲ ਦੇ ਟਾਈਮ, ਜਿਸ ਵੇਲੇ ਜਦੋਂ ਰਾਫੇਲ ਅੰਬਾਲਾ ਆਏ ਸੀ, ਲੈ ਕੇ ਆਂਦੇ ਗਏ ਸੀ, ਉਸ ਟੀਮ ਦਾ ਇਹ ਹਿੱਸਾ ਸਨ ਔਰ ਹੁਣ ਆਪਰੇਸ਼ਨ ਸਿੰਦੂਰ ਦੇ ਵਿੱਚ ਇੱਕ ਹੋਰ ਵੱਡੀ ਉਪਲਬਧੀ ਇਹਨਾਂ ਨੇ ਆਪਣੇ ਨਾਮ ਕੀਤੀ ਹੈ।
ਬਿਲਕੁਲ ਠੀਕ ਹੈ ਵਿਜੇ, ਤੁਸੀਂ ਜਦੋਂ 2020 ਵਿੱਚ ਰਫੇਲ ਇੰਡੀਆ ਵਿੱਚ ਲੈਂਡ ਕੀਤੇ ਸੀ ਆਪਣੇ ਅੰਬਾਲਾ ਏਅਰ ਬੇਸ ਵਿੱਚ, ਜਿਹੜਾ ਕਿ ਚੰਡੀਗੜ੍ਹ ਦੇ ਐਡਜੋਇਨਿੰਗ ਹੈ, ਉਦੋਂ ਜਿਹੜੇ ਰਫੇਲ ਦਾ ਬੈਚ ਆਇਆ ਸੀ ਉਹਦੇ ਵਿੱਚ ਇੱਕ ਗਰੁੱਪ captain ranjit Singh Sidhu ਉਹ ਉਹਨਾਂ ਨੂੰ ਉਡਾ ਕੇ ਲਿਆਏ ਸੀਗੇ ਤੇ ਉਦੋਂ ਵੀ ਸੁਰਖੀਆਂ ਬਣੀਆਂ ਸੀਗੀਆਂ, ਸਪੈਸ਼ਲੀ ਪੰਜਾਬ ਵਿੱਚ, ਪੰਜਾਬੀ ਮੀਡੀਆ ਵਿੱਚ, ਕਿ ਜਿਹੜੇ ਪੰਜਾਬ ਦੇ ਮੁਕਤਸਰ ਜ਼ਿਲ੍ਹੇ ਦੇ ਗਿੱਦੜਬਾਹਾ ਦੇ ਜੰਮਪਲ ਹੈ ranjit Singh Sidhu, ਉਹ ਰਫੇਲ ਉਡਾ ਕੇ ਲਿਆਏ ਹੈ। ਤੇ ਹੁਣ ਜਦੋਂ ਕੱਲ੍ਹ ਅਵਾਰਡਾਂ ਦੀ ਘੋਸ਼ਣਾ ਆਈ, ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਸਾਰੇ ਕਿ ਭਾਵੇਂ 26 ਜਨਵਰੀ ਤੋਂ ਇੱਕ ਸ਼ਾਮ ਪਹਿਲਾਂ ਪਦਮ ਅਵਾਰਡਾਂ ਦੀ ਘੋਸ਼ਣਾ ਹੁੰਦੀ ਹੈ ਤੇ 15 ਅਗਸਤ ਤੋਂ ਇੱਕ ਸ਼ਾਮ ਪਹਿਲਾਂ ਜਿਹੜੇ ਹੈ ਬਹਾਦਰੀ ਪੁਰਸਕਾਰ ਦਿੱਤੇ ਜਾਂਦੇ ਹੈ, ਭਾਵੇਂ ਪੁਲਿਸ ਵਿੱਚ ਹੋਣ ਭਾਵੇਂ ਸੈਨਾ ਵਿੱਚ ਹੋਣ, ਕਿਸੇ ਵੀ ਤਰ੍ਹਾਂ ਦੀ ਕੋਈ ਅਚੀਵਮੈਂਟ ਹੋਵੇ ਉਹਨਾਂ ਦਾ ਐਲਾਨ ਕੀਤਾ ਜਾਂਦਾ ਹੈ। ਕੱਲ੍ਹ ਜਦੋਂ ਅਵਾਰਡਾਂ ਦੀ ਘੋਸ਼ਣਾ ਹੋਈ ਤੇ ਉਹਦੇ ਵਿੱਚ ਮੈਂ ਨਾਮ ਆਇਆ ਗਰੁੱਪ captain ranjit Singh Sidhu ਦਾ, ਇਹਨਾਂ ਨੂੰ ਵੀਰ ਚੱਕਰ ਨਾਲ ਸਨਮਾਨਿਤ ਕੀਤਾ ਜਾਊਗਾ ਤੇ ਇਹਨਾਂ ਦੇ ਨਾਮ ਦਾ ਕੱਲ੍ਹ ਐਲਾਨ ਕੀਤਾ ਗਿਆ। ਤੇ ਉਸ ਤੋਂ ਬਾਅਦ ਇਸ ਦੀ ਜਾਣਕਾਰੀ ਆਈ ਕਿ ਆਪਰੇਸ਼ਨ ਸਿੰਦੂਰ ਵਿੱਚ ਜਿਹੜਾ ਇੰਡੀਅਨ ਏਅਰ ਫੋਰਸ ਨੇ ਆਪਣੇ ਕਰਤੱਵ ਦਿਖਾਏ ਸੀਗੇ, ਜਿਹੜਾ ਦੁਸ਼ਮਣਾਂ ਦੇ ਠਿਕਾਣਿਆਂ ਨੂੰ ਨੇਸਤਨਾਬੂਦ ਕੀਤਾ ਸੀਗਾ, ਉਹਦੇ ਵਿੱਚ ਜਿਹੜੇ ਗਰੁੱਪ ਕੈਪਟਨ ਹੈ ranjit Singh Sidhu ਵੀ ਸ਼ਾਮਿਲ ਸੀ। ਤੇ ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਹਰਸਿਮਰਤ ਕੌਰ ਬਾਦਲ, ਜਿਹੜੇ ਕਿ ਬਠਿੰਡਾ ਤੋਂ ਐਮਪੀ ਹੈ, ਉਹਨਾਂ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ ਕਿ ਇੱਕ ਤਾਂ ਉਹਨਾਂ ਦੇ ਪਰਿਵਾਰ ਨੂੰ ਵਧਾਈ ਦਿੱਤੀ ਹੈ ਤੇ ਬਕਾਇਦਾ ਜਿਹੜੇ ਗਿੱਦੜਬਾਹਾ ਦਾ ਇੱਕ ਮਾਲਵਾ ਸਕੂਲ ਹੈ ਵਿਜੇ, ਜਿਹੜਾ ਅੱਜਕੱਲ੍ਹ ਸੁਰਿੰਦਰ ਕੌਰ ਬਾਦਲ ਜੀ ਦੇ ਨਾਮ ਤੇ ਹੈ, ਸੁਰਿੰਦਰ ਕੌਰ ਬਾਦਲ ਮਾਲਵਾ ਸਕੂਲ, ਉੱਥੋਂ ਇਹ ਪਾਸ ਆਊਟ ਹੈ, ਯਾਨੀ ਕਿ ਉਹਨਾਂ ਨੇ ਆਪਦੀ ਸਾਰੀ ਸਕੂਲਿੰਗ ਹੈ ਮਾਲਵਾ ਸਕੂਲ ਤੋਂ ਕੀਤੀ ਹੈ ਤੇ ਗਿੱਦੜਬਾਹਾ ਵਿੱਚ ਹੀ ਇਹਨਾਂ ਦਾ ਪਰਿਵਾਰ ਰਹਿੰਦਾ ਹੈ। ਤੇ ਇਸ ਕਰਕੇ ਇਹ ਸਾਰੇ ਪੰਜਾਬ ਵਾਸੀਆਂ ਲਈ ਤੇ ਹਿੰਦੁਸਤਾਨ ਵਾਸੀਆਂ ਲਈ ਆਪਣੇ ਆਪ 'ਚ ਮਾਣ ਵਾਲੀ ਗੱਲ ਹੈ ਕਿ ਪੰਜਾਬ ਦੇ ਗਿੱਦੜਬਾਹਾ ਦਾ ਜੰਮਪਲ ਜਿਹੜਾ ਇੱਕ ਗਰੁੱਪ ਕੈਪਟਨ ਹੈ, ਇੰਡੀਅਨ ਏਅਰ ਫੋਰਸ ਵਿੱਚ ਨੌਜਵਾਨ ਹੈ, ਉਹਨਾਂ ਨੂੰ ਆਪਰੇਸ਼ਨ ਸਿੰਦੂਰ ਲਈ ਵੀਰ ਚੱਕਰ ਨਾਲ ਸਨਮਾਨਿਤ ਕੀਤਾ ਜਾਊਗਾ। ਵੀਰ ਚੱਕਰ ਇੰਡੀਆ ਦਾ ਵਾਰ ਦੇ ਵਿੱਚ ਤੀਜਾ ਸਭ ਤੋਂ ਵੱਡਾ ਸਨਮਾਨ ਇਹਨੂੰ ਕਿਹਾ ਜਾਂਦਾ ਹੈ, ਜਿਹੜਾ ਕਿ ਗਰੁੱਪ captain Ranjit Singh Sidhu ਨੂੰ ਭਾਰਤ ਸਰਕਾਰ ਵੱਲੋਂ ਦਿੱਤਾ ਜਾਊਗਾ। ਜੀ ਵਿਜੇ।
ਠੀਕ ਹੈ, ਧੰਨਵਾਦ ਵਿਨੇਸ਼ ਪੂਰੀ ਜਾਣਕਾਰੀ ਦੇ ਲਈ। ਤਾਂ captain ranjit sidhu, ਜਿਨ੍ਹਾਂ ਨੂੰ ਇਹ ਵੱਡਾ ਸਨਮਾਨ ਦਿੱਤਾ ਜਾ ਰਿਹਾ, ਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ, ਆਪਰੇਸ਼ਨ ਸਿੰਦੂਰ 'ਚ ਉਹਨਾਂ ਦੇ ਸਹਿਯੋਗ ਦੇ ਲਈ ਜਾਂ ਉਹਨਾਂ ਦੀ ਡਿਊਟੀ ਨਿਭਾਏ ਜਾਣ ਨੂੰ ਔਰ ਉਸ ਵੱਡੀ ਅਚੀਵਮੈਂਟ ਨੂੰ ਲੈ ਕੇ ਜੋ ਪਾਕਿਸਤਾਨ ਦੇ ਜਿਹੜੇ ਐਸੇ ਠਿਕਾਣੇ ਸੀ ਜਿਨ੍ਹਾਂ ਨੂੰ ਨੇਸਤੋ ਨਾਬੂਦ ਕੀਤਾ ਗਿਆ ਔਰ ਉਹਦੇ 'ਚ ਇੰਡੀਅਨ ਏਅਰ ਫੋਰਸ ਦਾ ਕਾਫੀ ਵੱਡਾ ਰੋਲ ਰਿਹਾ ਔਰ ਜਿਸ ਦੇ ਵਿੱਚ captain ranjit Singh Sidhu ਇਸ ਦਾ ਇੱਕ ਹਿੱਸਾ ਬਣੇ ਸੀ।